ਸਤਿ ਸ਼੍ਰੀ ਅਕਾਲ ਜੀ, STV production Surrey Canada Paul Waraich show ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਸਰੀ RCMP ਵੱਲੋਂ ਵੱਡੀ ਕਾਰਵਾਈ, 2023 ਤੋਂ ਚੱਲ ਰਹੀ ਧਮਕੀਆਂ ਅਤੇ ਹਿੰਸਾ ਦੀ ਜਾਂਚ। ਸਰੀ ਕੈਨੇਡਾ ਵਿੱਚ ਦੱਖਣੀ ਏਸ਼ੀਆਈ ਕਾਰੋਬਾਰਾਂ ਨੂੰ ਨਿਸ਼ਾਨਾ ਬਣਾ ਕੇ ਕੀਤੀਆਂ ਜਾ ਰਹੀਆਂ ਜ਼ਬਰਦਸਤੀ ਦੀਆਂ ਘਟਨਾਵਾਂ ਦੇ ਵਿੱਚ ਸ਼ਾਮਿਲ RCMP ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਦੋ ਸਥਾਨਕ ਨਿਵਾਸੀਆਂ ਨੂੰ ਗ੍ਰਿਫਤਾਰ ਕੀਤਾ, ਜੋ ਕਿ 2024 ਵਿੱਚ ਹੋਈਆਂ ਗੋਲੀਆਂ ਚਲਾਉਣ ਅਤੇ ਆਗਜ਼ਨੀ ਦੀਆਂ ਘਟਨਾਵਾਂ ਵਿੱਚ ਸ਼ਾਮਲ ਰਹੇ ਹਨ। ਇਹ ਗ੍ਰਿਫਤਾਰੀਆਂ ਲੰਮੇ ਸਮੇਂ ਤੋਂ ਚੱਲ ਰਹੀਆਂ ਇੱਕ ਸੰਯੁਕਤ ਜਾਂਚ ਦੇ ਹਿੱਸੇ ਵਜੋਂ ਹੋਈਆਂ ਨੇ, ਜਿਸ ਦਾ ਉਦੇਸ਼ ਦੱਖਣੀ ਏਸ਼ੀਆਈ ਸਮੁਦਾਇ ਖਿਲਾਫ ਵੱਧ ਰਹੀ ਹਿੰਸਾ ਅਤੇ ਜ਼ਬਰਦਸਤੀ ਦੀਆਂ ਕੋਸ਼ਿਸ਼ਾਂ ਨੂੰ ਰੋਕਣਾ ਹੈ। ਚੀਫ ਸੁਪਰਡੈਂਟੈਂਟ ਡੰਟਨ ਪਾਊਂਡ ਨੇ ਦੱਸਿਆ ਹੈ ਕਿ ਇਹ ਗ੍ਰਿਫਤਾਰੀਆਂ ਜਾਂਚ ਨੂੰ ਅੱਗੇ ਵਧਾਉਣ ਦੇ ਉਦੇਸ਼ ਨਾਲ ਹੋਈਆਂ ਨੇ। ਹਾਲਾਂਕਿ ਅਜੇ ਤੱਕ ਦੋਸ਼ੀਆਂ ਉੱਤੇ ਕੋਈ ਅਧਿਕਾਰਤ ਇਲਜ਼ਾਮ ਨਹੀਂ ਲਾਇਆ ਗਿਆ ਹੈ, ਇਸ ਲਈ ਉਹਨਾਂ ਦੇ ਨਾਂ ਜਾਂ ਹੋਰ ਵਿਅਕਤੀਗਤ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਜਾਂਚ ਪਹਿਲਾਂ ਰਾਹੀਂ ਰੱਖੀ ਗਈ ਸੀ ਤਾਂ ਜੋ ਮਕਸਦ ਸਹੀ ਤਰੀਕੇ ਨਾਲ ਪੂਰੇ ਹੋ ਸਕਣ, ਪਰ ਹੁਣ ਇਹ ਜਾਂਚ ਖੁੱਲ੍ਹ ਕੇ ਹੋ ਰਹੀ ਹੈ। ਦੋਵੇਂ ਵਿਅਕਤੀ ਸਰੀ ਦੇ ਨਿਵਾਸੀ ਹਨ ਅਤੇ ਇਸ ਵੇਲੇ ਹਿਰਾਸਤ ਵਿੱਚ ਹਨ, ਪਰ ਇਹ ਵੀ ਸੰਭਵ ਹੈ ਕਿ ਉਹਨਾਂ ਨੂੰ ਬਿਨਾਂ ਦੋਸ਼ ਲਗਾਏ ਰਿਹਾਅ ਕਰ ਦਿੱਤਾ ਜਾਵੇ। ਪੁਲਿਸ ਦਾ ਮੰਨਣਾ ਹੈ ਕਿ ਇਹ ਦੋਸ਼ੀ 2023 ਤੋਂ ਲੈ ਕੇ ਹੋ ਰਹੀਆਂ ਕਈ ਜ਼ਬਰਦਸਤੀ ਦੀਆਂ ਘਟਨਾਵਾਂ ਨਾਲ ਜੁੜੇ ਹੋ ਸਕਦੇ ਨੇ। RCMP ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਵੀ ਜ਼ਬਰਦਸਤੀ ਦੀ ਧਮਕੀ ਮਿਲੀ ਹੋਵੇ ਤਾਂ ਉਹ ਕਿਸੇ ਵੀ ਮੰਗ ਨੂੰ ਨਾ ਮੰਨਣ, ਸਾਰੀ ਸੰਭਾਵੀ ਗੱਲਬਾਤ ਜਾਂ ਸਬੂਤ ਸੰਭਾਲ ਕੇ ਰੱਖਣ ਅਤੇ ਤੁਰੰਤ ਨਜ਼ਦੀਕੀ ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰਨ। ਇਹ ਜਾਂਚ ਇੱਕ ਵੱਡੀ ਸੰਯੁਕਤ ਟੀਮ ਵੱਲੋਂ ਕੀਤੀ ਜਾ ਰਹੀ ਹੈ, ਜਿਸ ਵਿੱਚ Surrey RCMP, Abbotsford Police Department, BC RCMP Major Crime Section, RCMP Federal Policing ਅਤੇ ਸਰੀ ਪੁਲਿਸ ਸਰਵਿਸ ਦੇ ਇੱਕ ਸਿਵਲ will repeat ਵਿਸ਼ਲੇਸ਼ਕ ਸ਼ਾਮਲ ਨੇ। ਇਹ ਟੀਮ 2024 ਤੋਂ ਬਿਨਾਂ ਮਾਮਲਿਆਂ ਤੇ ਕੰਮ ਕਰ ਰਹੀ ਹੈ ਅਤੇ ਪਿਛਲੇ ਹਫ਼ਤੇ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਵੀ ਹਿੰਸਾ ਅਤੇ ਧਮਕੀਆਂ ਦਾ ਸਾਹਮਣਾ ਕਰ ਰਹੀਆਂ ਦੱਖਣੀ ਏਸ਼ੀਆਈ ਵਪਾਰਕ ਸੰਸਥਾਵਾਂ ਲਈ ਇੱਕ 60 ਦਿਨਾਂ ਮੁਹਿੰਮ ਦੀ ਸ਼ੁਰੂਆਤ ਲਈ $1 ਲੱਖ ਦੀ ਮਾਲੀ ਮਦਦ ਕ੍ਰਾਈਮ ਸਟਾਪਰਸ ਨੂੰ ਦਿੱਤੀ ਹੈ, ਜਿਸ ਰਾਹੀਂ ਲੋਕ ਅਣਪਛਾਤੇ ਢੰਗ ਨਾਲ ਪੁਲਿਸ ਨੂੰ ਜਾਣਕਾਰੀ ਦੇ ਸਕਣ। RCMP ਵੱਲੋਂ ਦਿੱਤਾ ਗਿਆ ਸੰਦੇਸ਼ ਸਾਫ਼ ਹੈ, ਜ਼ਬਰਦਸਤੀ ਅੱਗੇ ਝੁਕਣ ਦੀ ਗੱਲ ਨਹੀਂ, ਬਲਕਿ ਆਵਾਜ਼ ਉਠਾਉਣ ਦੀ ਲੋੜ ਹੈ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।